ਘਰ ਘਰ ਰਾਸ਼ਨ ਵਾਸਤੇ ਜੋ ਆਮ ਆਦਮੀ ਪਾਰਟੀ ਨੇ ਇੱਕ ਮੁਹਿੰਮ ਚਲਾਈ ਹੈ ਕਿ ਘਰ ਘਰ ਰਾਸ਼ਨ ਦਿੱਤਾ ਜਾਵੇਗਾ। ਘਰ ਘਰ ਰਾਸ਼ਨ ਦੇਣ ਲਈ ਉਹਨਾਂ ਨੇ ਇਸ ਟਾਈਮ ਅੱਜ ਹਲਕਾ ਅਜਨਾਲਾ ਦੇ ਪਿੰਡ ਮੋਹਣ ਭੰਡਾਰੀਆਂ ਵਿਖੇ ਪਹੁੰਚੇ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਜੀ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਦੇ ਆਉਣ ਨਾਲ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਆਈ ਹੈ ਕਿ ਜਿਹੜਾ ਵਾ ਘਰ ਘਰ ਰਾਸ਼ਨ ਦੀ ਮੁਹਿੰਮ ਚਲਾਈ ਜਾਣ ਡਈ ਹੈ, ਉਹਨਾਂ ਦੇ ਘਰਾਂ ਵਿੱਚ ਰਾਸ਼ਨ ਦਿੱਤਾ ਜਾਵੇਗਾ।
ਅੱਛਾ।
ਹਾਂਜੀ, ਬਾਕੀ ਜੇ ਮੰਨ ਲਓ ਰਾਸ਼ਨ ਕਾਰਡ ਹੋਰ ਮਤਲਬ ਬੰਦੇ ਵੱਧ ਜਾਂਦੇ ਨੇ, ਐਕਸਟਰਾ ਹੋਰ ਆ ਜਾਏਗਾ।
ਆ ਜਾਊਗਾ।
ਮੰਗਾਉਣਾ ਪੈਣਾ ਤੇ।
ਹਾਂਜੀ, ਉਹ ਸਾਡਾ ਪਿੰਡ ਉਹ ਇੱਕ ਅੱਧੇ ਦਿਨ ਤੱਕ ਆ ਜਾਏਗਾ।
ਪਿੰਡ ਵੱਡਾ ਬੇਟਾ, ਪੂਰਾ ਕਰਕੇ ਜਾਣਾ। ਇਹ ਤੂੰ ਤੰਗੀ ਨਾ ਹੋਵੇ। ਉਹਦੀ ਵੀ ਇੱਕ ਘਰ ਚ ਚੱਲ ਜੇ, ਦੂਜੇ ਚ ਰਹਿ ਜੇ। ਏਦਾਂ
ਨਹੀਂ, ਨਹੀਂ, ਕੋਈ ਗੱਲ ਨਹੀਂ। ਆਪਾਂ
ਜਾਣਾ, ਜਾਣਾ ਨਹੀਂ, ਵੇਖਣਾ ਮਾੜਾ ਜਿਹਾ।
ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਖਬੀਰ ਸਿੱਧੂ। ਤੁਸੀਂ ਦੇਖ ਰਹੇ ਹੋ Public Prime TV. Public Prime TV ਵੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਅਸੀਂ ਖੜ੍ਹੇ ਹਾਂ ਹਲਕਾ ਅਜਨਾਲਾ ਦੇ ਪਿੰਡ ਮੋਹਣ ਭੰਡਾਰੀਆਂ ਵਿਖੇ, ਜਿੱਥੇ ਕਿ ਇੱਥੇ ਕੁਲਦੀਪ ਸਿੰਘ ਧਾਰੀਵਾਲ, ਜੋ ਕੈਬਨਿਟ ਮੰਤਰੀ ਪੰਜਾਬ ਸਰਕਾਰ ਦੇ ਆ, ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਮੁਹਿੰਮ ਚਲਾਈ ਗਈ ਆ ਘਰ ਘਰ ਵਿੱਚ ਮੁਫਤ ਰਾਸ਼ਨ ਦੇਣ ਦੀ। ਉਹਦੇ ਸੰਬੰਧ ਵਿੱਚ ਉਹਨਾਂ ਨੂੰ ਗੱਲਬਾਤ ਕਰਾਂਗੇ। ਹਾਂਜੀ ਮੰਤਰੀ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ ਜੀ?
ਅੱਜ ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਮੋਹਨ ਭੰਡਾਰੀਆਂ 'ਚ ਖੜ੍ਹੇ ਹਾਂ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਘਰ ਘਰ ਰਾਸ਼ਨ ਦੀ ਸਕੀਮ ਜਿਹੜੀ ਆ ਉਹ ਸ਼ੁਰੂ ਕੀਤੀ ਹੈ। ਉਹ ਸਕੀਮ ਤਹਿਤ ਅੱਜ ਇਸ ਪਿੰਡ ਦੇ ਵਿੱਚ ਆਪਾਂ ਰਾਸ਼ਨ ਜਿਹੜਾ ਵੰਡ ਰਹੇ। ਸਾਡੀ ਟੀਮ ਮਾਰਕਫੈਡ ਦੀ ਆਈ ਹੈ। ਜਿੰਨੇ ਲੋਕ ਆਏ ਆ, ਸਭ ਦਾ ਨਾਂ ਲਿਖਿਆ, ਸਭ ਨੂੰ ਵਾਰੀ ਵਾਰੀ ਸਾਰਿਆਂ ਨੂੰ ਉਹਨਾਂ ਦਾ ਬਣਦਾ ਰਾਸ਼ਨ ਜਿਹੜਾ ਉਹ ਦੇਣਾ। ਉਹ ਸਕੀਮ ਦੇ ਤਹਿਤ ਅੱਜ ਇਸ ਪਿੰਡ 'ਚ ਆਏ ਹਾਂ। ਹੁਣ ਵਿਛੋਏ ਚੱਲੇ ਜਿਹੜੇ ਜਿਹੜੇ ਪਿੰਡ 'ਚ ਅੱਜ ਰਾਸ਼ਨ ਵੰਡਣਾ। ਕਈ ਪਿੰਡਾਂ 'ਚ ਵੰਡਿਆ ਗਿਆ। ਹਰ ਪਿੰਡ ਦੇ ਵਿੱਚ, ਹਰ ਗਲੀ ਦੇ ਵਿੱਚ, ਹਰ ਘਰ ਦੇ ਵਿੱਚ ਮਾਨ ਸਾਹਿਬ ਦੀ ਇਹ ਸਕੀਮ ਜਿਹੜੀ ਉਹ ਲਾਗੂ ਹੋਊ।
ਮੰਤਰੀ ਸਾਹਿਬ, ਦੋ ਵਾਰੀ ਤੁਸੀਂ ਮੀਟਿੰਗ ਦਾ ਹਿੱਸਾ ਰਹੇ ਜੇ ਕਿਸਾਨਾਂ ਵਾਲੀ ਦਾ, ਕੀ ਉਹਦੇ ਵਿੱਚ ਮੁੱਦਾ ਵੀ ਜਿਹੜਾ ਇਹਨਾਂ ਦੀ ਸਹਿਮਤੀ ਨਹੀਂ ਹੋ ਪਾ ਰਹੀ?
ਨਹੀਂ, ਨਹੀਂ, ਹੋ ਜੂਗੀ। ਦੇਖੋ, ਕੋਈ ਚੀਜ਼ਾਂ ਮਤਲਬ ਬੜੀਆਂ ਇੱਦਾਂ ਦੀਆਂ ਹੈ ਜਿਹੜੀਆਂ ਥੋੜ੍ਹੀਆਂ ਵਕਤ ਮੰਗਦੀਆਂ, ਪਰ ਹੋ ਜੂਗੀ। ਮੇਰਾ ਖਿਆਲ ਹੈ ਕੱਲ੍ਹ ਫਿਰ ਸ਼ਾਇਦ ਮੀਟਿੰਗ ਹੋਊਗੀ, 18 ਤਰੀਕ ਨੂੰ ਕਿਹਾ ਉਹਨਾਂ ਨੇ, ਤੇ ਹੋਣੀ ਚਾਹੀਦੀ ਹੈ। ਔਰ ਸੈਂਟਰ ਸਰਕਾਰ ਨੂੰ ਬੇਨਤੀ ਵੀ ਹੈ ਕਿ ਉਹ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਐਮਐਸਪੀ ਦੀ ਮੇਨ ਮੰਗ ਹੈ ਔਰ ਸਵਾਮੀਨਾਥਨ ਦੀ ਰਿਪੋਰਟ ਦੀ ਮੇਨ ਮੰਗ ਹੈ ਤੇ ਕਰਜ਼ੇ ਦੀ ਮੇਨ ਮੰਗ ਹੈ। ਬਾਕੀ ਤੇ ਜਿਹੜੀਆਂ ਉਹਨਾਂ ਦੀਆਂ ਉਹ ਲਗਭਗ ਇਹਨਾਂ ਦੀ ਸਹਿਮਤੀ ਆ। ਇਹ ਦੋ ਤਿੰਨ ਵੱਡੀਆਂ ਮੰਗਾਂ, ਔਰ ਇਹ ਜਦੋਂ ਪਿਛਲਾ ਅੰਦੋਲਨ ਹੋਇਆ ਸੀ, ਕਿਸਾਨ ਅੰਦੋਲਨ, ਉਦੋਂ ਇਹ ਉਹਨਾਂ ਨੇ ਮੰਗੀਆਂ ਸੀਗੀਆਂ ਮੋਦੀ ਜੀ ਨੇ, ਤੇ ਉਹ ਮੰਨਣ ਕਰਕੇ ਮੁੜ ਕੇ ਲਾਗੂ ਨਹੀਂ ਕੀਤੀਆਂ। ਇਸ ਕਰਕੇ ਕਿਸਾਨ ਕਹਿੰਦੇ ਆ ਵੀ ਉਹਨਾਂ ਨੂੰ ਲਾਗੂ ਕਰੋ ਔਰ ਮੇਰੀ ਬੇਨਤੀ ਹੈ ਕਿ ਕੇਂਦਰ ਸਰਕਾਰ ਨੂੰ ਇਹ ਮੰਗਾਂ ਤੁਰੰਤ ਜਿਹੜੀਆਂ ਲਾਗੂ ਕਰਨੀਆਂ ਚਾਹੀਦੀਆਂ।
ਮੰਤਰੀ ਸਾਹਿਬ, ਇੱਕ ਨਾ ਚਾਚੋਕੇ ਜੋ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਇੱਕ ਕਿਸਾਨ ਆ, ਉਸ ਦੀ ਡੈਥ ਹੋ ਗਈ ਆ, ਉਹ ਅੱਜ ਲਾਸ਼ ਉਹਦੀ ਜਿਹੜੀ ਉਹ
ਨਹੀਂ ਨਹੀਂ, ਮਾੜੀ ਗੱਲ ਹੋਈ, ਬਹੁਤ ਦੁੱਖ ਹੋਇਆ। ਅੰਦੋਲਨ 'ਚ ਗਏ ਕਿਸੇ ਬੰਦੇ ਦੀ ਡੈਥ ਨਹੀਂ ਹੋਣੀ ਚਾਹੀਦੀ, ਮਾੜੀ ਗੱਲ ਹੋਈ ਆ। ਮਤਲਬ ਇਹ ਆ ਕਿ ਆਪਾਂ ਨੂੰ ਵੀ ਥੋੜਾ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਤਾਈਓ ਹੀ ਬੇਨਤੀ ਕਰਦੇ ਆ ਕਿ ਉਹ ਜਲਦੀ ਮਾਮਲਾ ਹੱਲ ਕਰੇ, ਕਿਉਂਕਿ ਸਾਡੇ ਕਈ ਬਜ਼ੁਰਗ ਜਿਹੜੇ ਗਏ, ਮੇਰੇ ਖਿਆਲ ਇਹ ਵੀ ਬਜ਼ੁਰਗ ਸੀਗੇ ਤੇ ਉਹਨਾਂ ਦੀ ਮੌਤ ਤੇ ਮੈਂ ਦੁੱਖ ਪ੍ਰਗਟ ਕਰਦਾ ਪੰਜਾਬ ਸਰਕਾਰ ਵੱਲੋਂ ਔਰ ਉਹਨਾਂ ਦੇ ਪਰਿਵਾਰ ਦੇ ਨਾਲ ਪੰਜਾਬ ਸਰਕਾਰ ਬਿਲਕੁਲ ਖੜੀ ਆ। ਉਹਨਾਂ ਦੀ ਹਰ ਤਰ੍ਹਾਂ ਦੀ ਬਾਂਹ ਜਿਹੜੀ ਆ ਉਹ ਪੰਜਾਬ ਸਰਕਾਰ ਫੜੂ।
ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਜਿਹੜੀ ਕਿ ਰਾਸ਼ਨ ਮੁਫਤ ਦੀ ਜਿਹੜੀ ਸਕੀਮ ਚਲਾਈ ਗਈ ਆ, ਉਹ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾਉਣ ਦੀ ਗੱਲ ਕੀਤੀ ਗਈ ਆ। ਆਮ ਆਦਮੀ ਪਾਰਟੀ ਵੱਲੋਂ ਇੱਥੇ ਰਾਸ਼ਨ ਜਿਹੜਾ ਦਿੱਤਾ ਜਾ ਰਿਹਾ ਵਾ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਅੱਜ ਇੱਥੇ ਰਾਸ਼ਨ ਜਿਹੜਾ ਵਾ ਉਹ ਦਿੱਤਾ ਜਾ ਰਿਹਾ ਵਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਵੀਰ ਜੀ ਤੁਹਾਡਾ ਅਦਾਰਾ ਜੀ ਪਬਲਿਕ ਪ੍ਰਾਈਮ ਪੰਜਾਬੀ ਟੀਵੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਣ ਕੇ ਇੱਥੇ ਕਵਰ ਕਰ ਰਹੇ ਜੇ। ਤੇ ਤੁਸੀਂ ਬਾਕੀ ਵੇਖਿਆ ਹੀ ਆ, ਮੰਤਰੀ ਸਾਹਿਬ ਵੀ ਆਏ, ਮੰਤਰੀ ਸਾਹਿਬ ਨੇ ਵੀ ਆਣ ਕੇ ਇਸ ਚੀਜ਼ ਦੀ ਕੀਤੀ ਸ਼ੁਰੂਆਤ। ਇਹ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਘਰ ਘਰ ਰਾਸ਼ਨ ਦੀ ਡਿਲੀਵਰੀ ਦੀ ਮੁਹਿੰਮ ਕਰਵਾਈ ਹੈ ਜੀ ਸ਼ੁਰੂ। ਪੰਜਾਬ ਦੇ ਮਾਰਕਫੈੱਡ ਅਦਾਰੇ ਦੇ ਦੁਆਰਾ ਇਹ ਹਰ ਘਰ ਘਰ ਦੇ ਵਿੱਚ ਰਾਸ਼ਨ ਦੀ ਡਿਲੀਵਰੀ ਪਹੁੰਚਾਈ ਜਾਇਆ ਕਰੂਗੀ।
ਇਹ ਜਿਹੜਾ ਰਾਸ਼ਨ ਹੈ ਹਰ ਮਹੀਨੇ ਦਿੱਤਾ ਜਾਵੇਗਾ ਕਿ ਜਾਂ ਕੋਈ?
ਨਹੀਂ ਨਹੀਂ ਭਾਜੀ, ਜੇ ਇਹ ਮਹੀਨੇ ਦੇ ਵਿੱਚ 6 ਦਿਨ ਤੇ ਦਿੱਤਾ ਜਾਊਗਾ ਤਾਂ ਜੀ ਕਿਸੇ ਦਾ ਵੀ ਕੋਈ ਮਿਸ ਨਾ ਹੋ ਜੇ। ਬਾਕੀ ਇਹ ਆ ਵੀ ਇਹਦੇ ਨਾਲ ਜਿਹੜੀ ਚੋਰ ਮੋਹਰੀਆਂ ਵਾ, ਜਿਹੜੀਆਂ ਪਹਿਲਾਂ ਹੁੰਦੀਆਂ ਸੀ ਕਣਕ ਦੀ ਵੰਡ ਵੇਲੇ, ਜਿਹੜੇ ਉਹ ਕਾਰਡਾਂ ਕੂਡਾਂ ਵਾਲੇ ਰੌਲੇ ਰੱਪੇ ਪਏ ਰਹਿੰਦੇ ਹੁੰਦੇ ਸੀਗੇ, ਉਹ ਸਾਰਾ ਕੰਮ ਖਤਮ ਹੋ ਗਿਆ ਜੀ। ਇਹਦੇ ਨਾਲ ਸਾਰੀ ਪਾਰਦਰਸ਼ਤਾ ਦੇ ਨਾਲ ਜਿਨ੍ਹਾਂ ਜਿਨ੍ਹਾਂ ਦਾ ਜਿਹਦਾ ਜਿਹਦਾ ਹੱਕ ਹੈਗਾ ਉਹਨਾਂ ਨੂੰ ਮਿਲਿਆ ਕਰੂਗਾ। ਇੱਕ ਤਾਂ ਪੁਰਾਣੇ ਵੀ ਤੁਸੀਂ ਵੇਖੇ ਹੋਣਗੇ ਜੇ ਕਈ ਕਈ ਜਿਨ੍ਹਾਂ ਦੇ ਜੈਕ ਜੁਕ ਲੱਗਦਾ ਸੀਗਾ, ਕਈ ਪੰਜਾਂ ਸਰਪੰਚਾਂ ਦੇ ਜਾਂ ਕਿਤੇ ਐਮਐਲਏ ਦੇ ਨੇੜੇ ਹੁੰਦੇ ਸੀ, ਉਹ ਕਣਕ ਕੁਣਕ ਲੈ ਕੇ ਡੰਗਰਾਂ ਨੂੰ ਵੰਡ ਵੁੰਡ ਬਣਾ ਕੇ ਖਾ ਪੀ ਜਾਂਦੇ ਹੁੰਦੇ ਸੀਗੇ, ਉਹਨਾਂ ਦਾ ਹੀ ਕਰ ਕੁਰ ਛੱਡਦੇ ਸੀਗੇ। ਹੱਕ ਤੇ ਹੈਗਾ ਸੀਗਾ ਲੋੜਵੰਦਾਂ ਦਾ, ਤੋ ਇਸ ਕੰਮ ਦੇ ਨਾਲ ਇਹ ਲੋੜਵੰਦਾਂ ਦਾ ਹੱਕ ਲੋੜਵੰਦਾਂ ਤੱਕ ਹੀ ਪਹੁੰਚੂਗਾ।
ਇਹ ਸਾਡੇ ਨਾਲ ਵੀਰ ਜੀ ਨੇ ਉਹਨਾਂ ਦੱਸਿਆ ਕਿ ਜਿਹੜਾ ਵੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਘਰ ਘਰ ਸਕੀਮ ਤਹਿਤ ਜਿਹੜਾ ਰਾਸ਼ਨ ਦਿੱਤਾ ਜਾਵੇਗਾ। ਆਮ ਜਨਤਾ ਇੱਥੇ ਹੁਣ ਰਾਸ਼ਨ ਲੈਣ ਲਈ ਖੜੀ ਸੀ। ਇਸ ਦੇ ਸਬੰਧ ਵਿੱਚ ਅਸੀਂ ਇਹਨਾਂ ਸਿੱਧੂ ਪਬਲਿਕ ਪ੍ਰਾਈਮ ਟੀਵੀ ਜਸਦੀਪ ਢਿੱਲੋਂ ਦੇ ਨਾਲ ਮੁੰਡ ਬਣਾ ਰਹੀ ਹਾਂ।